ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਕੀ ਹਾਲ ਆ ਜੀ?
ਚੜ੍ਹਦੀਆਂ ਕਲਾ, ਕਿਰਪਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੀ।
ਬਾਬਾ ਜੀ ਆਪਣੇ ਦਲ ਪੰਥ ਬਾਰੇ ਵਿਸਤਾਰ 'ਚ ਜ਼ਰੂਰ ਦੱਸੋ ਸੰਗਤਾਂ ਨੂੰ ਤੇ ਆਪਣੇ ਘੋੜਿਆਂ ਬਾਰੇ ਗੱਲਬਾਤ ਕਰਾਂਗੇ ਆਪਾਂ।
ਦਲ ਪੰਥ ਦਾ ਇੱਦਾਂ ਜੀ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਤਖਤ ਤੇ ਸੁਭਾਇਮਾਨ ਹੋਏ ਸੱਚੇ ਪਾਤਸ਼ਾਹ, ਦੋ ਤਲਵਾਰਾਂ ਪਹਿਨੀਆਂ ਸਤਿਗੁਰਾਂ ਨੇ, ਜਿੱਥੇ ਸੰਗਤਾਂ ਨੂੰ ਸ਼ਸਤਰ ਲਿਆਉਣ ਦੇ ਹੁਕਮ ਕੀਤੇ, ਮਾਇਆ ਸੱਚੇ ਪਾਤਸ਼ਾਹ ਨੇ ਰੋਕਤੀ। ਉਸ ਵੇਲੇ ਸ ਫਿਰ ਸੰਗਤਾਂ ਨੂੰ ਕਿਹਾ ਵੀ ਚੰਗੇ ਰਾਖੀ ਘੋੜੇ ਗੁਰੂ ਘਰ 'ਚ ਹਾਜ਼ਰ ਕਰੋ, ਚੰਗੀਆਂ ਜਵਾਨੀਆਂ ਹਾਜ਼ਰ ਕਰੋ। ਉਸ ਵੇਲੇ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਚੰਗੀਆਂ ਜਵਾਨੀਆਂ ਗੁਰੂ ਘਰ ਹਾਜ਼ਰ ਹੋਈਆਂ, ਘੋੜੇ ਹਾਜ਼ਰ ਹੋਏ। ਅੱਜ ਵੀ ਉਸੇ ਤਰ੍ਹਾਂ ਜਵਾਨੀਆਂ ਹਾਜ਼ਰ ਹੁੰਦੀਆਂ, ਘੋੜੇ ਹਾਜ਼ਰ ਹੁੰਦੇ ਆ। ਜਿਸ ਤਰ੍ਹਾਂ ਦਲ ਪੰਥ ਦੇ ਵਿੱਚ ਘੋੜੇ ਜਿਹੜੇ ਅਰਦਾਸੇ ਦੇ ਆ, ਸਿੰਘ ਵੀ ਅਰਦਾਸੇ ਦੇ ਆ। ਤੋ ਬੜੇ ਲੰਮੇ ਸਮੇਂ ਤੋਂ ਸਿੰਘ ਸੇਵਾ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਤੇ ਚੜ੍ਹਦੀਆਂ ਤੋਂ ਚੜ੍ਹਦੀਆਂ ਕਲਾ ਦੇ ਘੋੜੇ ਜਿਹੜੇ ਬੇਕੀਮਤੇ ਘੋੜੇ ਗੁਰੂ ਘਰ 'ਚ ਹਾਜ਼ਰ ਹੁੰਦੇ ਆ। ਉਹ ਇੱਦਾਂ ਹੀ ਦਲ ਪੰਥ ਦੀ ਜਿਹੜੀ ਇਹ ਮਰਿਆਦਾ ਚੱਲਦੀ ਹੈ, ਬਿਨਾਂ ਕਿਸੇ ਲਾਲਚ ਤੋਂ, ਮਾਇਆ ਤੋਂ, ਸੋ ਨਿਸ਼ਕਾਮ ਸੇਵਾ ਗੁਰੂ ਕੇ ਪਿਆਰੇ ਕਰਦੇ ਆ। ਸੋ ਜਿਹਨੇ ਇੱਥੇ ਰਹਿ ਕੇ ਇਹ ਆਨੰਦ ਨੂੰ ਪ੍ਰਾਪਤ ਕਰਨਾ, ਉਹ ਬਾਣਾ ਪਾ ਕੇ ਅੰਮ੍ਰਿਤ ਛਕ ਕੇ ਰਹਿ ਸਕਦਾ ਏ। ਉਸ ਤਰ੍ਹਾਂ ਵੀ ਭਾਵਨਾ ਦੇ ਨਾਲ ਕੋਈ ਜੀਵਾ ਜੇ ਕੋਈ ਸੇਵਾ ਕਰਨੀ ਚਾਹਵੇ, ਉਹ ਰਹਿ ਸਕਦਾ ਏ। ਸੋ ਇਸ ਤਰ੍ਹਾਂ ਕਰਕੇ ਦਲ ਪੰਥ ਦਾ ਪਹਿਰਾ ਚੱਲਦਾ ਏ। ਸਾਰੇ ਗੁਰਧਾਮਾਂ ਸਥਾਨਾਂ ਦੀਆਂ ਯਾਤਰਾ ਸੋ ਦਿਨੇ ਰਾਤ ਨਗਰਾਂ, ਪਿੰਡਾਂ, ਸ਼ਹਿਰਾਂ ਦੇ ਵਿੱਚ ਹੁੰਦਿਆਂ ਜੋੜ ਮੇਲੇ ਮਨਾਉਣ ਵਾਸਤੇ ਦਲ ਪੰਥ ਜਿਹੜਾ ਜਾਂਦਾ ਹੈ।
ਜੀ ਬਾਬਾ ਜੀ। ਤੇ ਬਾਬਾ ਜੀ ਆਪਣੇ ਦਲ ਪੰਥ 'ਚ ਕਿੰਨੇ ਘੋੜੇ ਆ ਜੀ?
ਆਪਣੇ ਦਲ ਪੰਥ ਦੇ ਵਿੱਚ ਤਕਰੀਬਨ ਵੀਹ ਪੱਚੀ ਘੋੜੇ ਆ।
ਠੀਕ ਹੈ ਜੀ।
ਸੋ ਮਹਾਰਾਜ ਸਾਹਿਬ ਦਾ ਨਿਸ਼ਾਨ ਨਗਾਰਾ ਹੈ। ਮਹਾਂਪੁਰਖ ਅਤੀ ਸਤਿਕਾਰਯੋਗ ਨਿਰਮਲ ਆਤਮਾ ਮਹਾਂਪੁਰਖ ਬਾਬਾ ਤਰਲੋਕ ਸਿੰਘ ਸਾਹਿਬ ਜੀ, ਉਹ ਦਲ ਪੰਥ ਦੇ ਨਾਲ ਰਹਿ ਕਰਕੇ ਉਹ ਅੰਮ੍ਰਿਤ ਪ੍ਰਚਾਰ, ਸਿੱਖੀ ਦਾ ਪ੍ਰਚਾਰ ਕਰਦੇ ਆ।
ਜੀ ਬਾਬਾ ਜੀ। ਤੇ ਇਹ ਦਲ ਪੰਥ ਵੱਡੇ ਖਿਆਲੀਆਂ ਦੇ ਨਾਮ ਤੇ ਜ਼ਿਆਦਾ ਮਸ਼ਹੂਰ ਆ ਜੀ, ਹਨਾ?
ਹਾਂਜੀ, ਇਹ ਤਰਨਾ ਦਲ ਬਾਬਾ ਤਰਲੋਕ ਸਿੰਘ ਜੀ ਵੱਡੇ ਖਿਆਲੇ ਵਾਲੇ ਮਹਾਂਪੁਰਖ ਵੱਜਦੇ।
ਠੀਕ ਹੈ ਜੀ। ਤੇ ਬਾਬਾ ਜੀ ਆਪਾਂ ਘੋੜਿਆਂ ਬਾਰੇ ਵੀ ਕਰਗੇ ਗੱਲਬਾਤ ਅੱਗੇ ਜਾ ਕੇ।
ਹਾਂਜੀ, ਘੋੜਿਆਂ ਬਾਰੇ ਸਿੰਘ ਤੁਹਾਨੂੰ ਦੱਸ ਦੇਣਗੇ ਆ ਨਾਲ ਜਾ ਕੇ ਤੇ ਵੇਲੇ ਆਪ ਜੀ ਦਰਸ਼ਨ ਕਰ ਸਕਦੇ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਆਪਣੇ ਦਲ ਪੰਥ ਦੇ ਨਾ ਕੱਲੇ ਕੱਲੇ ਘੋੜੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ।
ਸੱਤ ਵਜੇ ਨੇ ਜੀ।
ਤੇ ਦੱਸੋ ਬਾਬਾ ਜੀ, ਪਹਿਲਾਂ ਤਾਂ ਇਸ ਘੋੜੇ ਬਾਰੇ ਹੀ ਦੱਸ ਦਿਓ ਆਪਾਂ ਨੂੰ।
ਇਹ ਘੋੜੇ ਦਾ ਨਾਂ ਜੀ ਘੋੜਾ, ਇਹਨੂੰ ਬਿਜਲੀ ਆਂਦੇ ਆ।
ਅੱਛਾ ਜੀ।
ਇਹ ਜਦੋਂ ਹੁਣੇ ਵੇਖ ਲਿਓ ਕਿਤੇ ਹਿਣਕਿਆ ਤੇ ਇਹਦੀ ਇਦਾਂ ਆਵਾਜ਼ ਨਿਕਲਣੀ ਜਿਵੇਂ ਨਾ ਬਿਜਲੀ ਨਹੀਂ ਗੜਕਦੀ, ਇਦਾਂ ਦੀ ਆਵਾਜ਼ ਹੈ ਜੀ ਇਹਦੀ।
ਅੱਛਾ ਅੱਛਾ ਅੱਛਾ।
ਹਾਂਜੀ, ਤੇ ਆ ਇਹਨੇ ਆ ਆਨੰਦਪੁਰ ਸਾਹਿਬ ਸੱਟ ਲਵਾਈ ਸੀ ਜੀ ਨੇ ਮਹੱਲੇ ਤੋਂ ਅਗਲੇ ਦਿਨ।
ਤੇ ਬਿਜਲੀ। ਅੱਛਾ ਜੀ। ਇਹ ਕਿਵੇਂ ਲੱਗ ਗਈ ਸੀਗੀ?
ਇਹ ਖੁੱਲ ਗਿਆ ਸੀ ਜੀ ਘੋੜਾ, ਤੇ ਆਪਦੀ ਪੂਰੀ ਸਪੀਡ ਨਾਲ ਫੁੱਲ ਭੱਜ ਕੇ ਨਾ ਤੇ ਗਾੜੀ ਟਰਾਲਾ ਖਲੋਤਾ ਸੀ ਜੀ ਤੇ ਉਹ ਚ ਵੱਜਾ ਘੋੜਾ ਤੇ ਵਾਹ ਵਾਹ।
ਅੱਛਾ ਅੱਛਾ ਅੱਛਾ। ਅੱਛਾ ਜੀ। ਉਹ ਚ ਤੇ ਊਂ ਵੀ ਮਹਾਰਾਜ ਨੇ ਹਜੇ ਕਿਰਪਾ ਕੀਤੀ ਇਹਦੇ ਤੇ, ਹਨਾ?
ਮੈਂ ਨਾ ਬਹੁਤ ਬਾਬਾ ਜੀ ਬਹੁਤ।
ਵਧੀਆ ਵੀ ਸਹੀ ਜ਼ਖਮ ਭਰ ਗਿਆ ਇਹਦਾ, ਆਰਾਮ ਆ ਗਿਆ ਇਹਨੂੰ।
ਹੁਣ ਤੇ ਹਾਂਜੀ ਅੱਜ ਤਿਆਰ, ਹੁਣ ਤੇ ਤਿਆਰ ਬਰ ਤਿਆਰ ਹੈ ਘੋੜਾ ਹੁਣ ਤੇ।
ਹਾਂ, ਹੁਣ ਬਾਬਾ ਲੰਗ ਲੁੰਗ ਤਾਂ ਨਹੀਂ ਮਾਰਦਾ ਕੋਈ?
ਨਾ ਨਾ ਨਾ, ਹੁਣ ਕੋਈ ਚੱਕਰ ਨਹੀਂ।
ਠੀਕ ਆ, ਬਹੁਤ ਚੜ੍ਹ ਚੜ੍ਹਦੀ ਕਲਾ ਵਾਲਾ ਘੋੜਾ ਬਾਬਾ।
ਲੰਘ ਵੀ ਤਿੰਨ ਤਿੰਨ ਕੁ ਦਿਨ ਲੰਗ ਮਾਰੀ ਸੀ ਬਾਬਾ ਜੀ, ਘੋੜਾ ਪੂਰਾ ਐਂ ਜੇਰੇ ਵਾਲਾ ਘੋੜਾ ਜੀ।
ਹੂੰ, ਠੀਕ ਆ ਜੀ।
ਆਜੋ ਤੁਹਾਨੂੰ ਗੱਦੀ ਵਾਲੇ ਘੋੜੇ ਦਰਸ਼ਨ ਕਰਾਈਏ ਜੀ।
ਤੇ ਬਾਬਾ ਜੀ ਆਪਣੇ ਇੱਧਰ ਵੀ ਦੋਸਤਾਂ ਨੂੰ ਦਿਖਾ ਦਈਏ ਵੀ ਨਿੱਤ ਤੁਸੀਂ ਹਨਾ ਨਵੇਂ ਥਾਂ ਜਾ ਕੇ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਘਰ ਬਣਾਉਣਾ ਜਾਂ।
ਹਾਂਜੀ ਹਾਂਜੀ ਬਾਬਾ ਜੀ, ਕੱਲ੍ਹ ਆਏ ਆਪਾਂ ਜੀ।
ਅੱਛਾ ਜੀ।
ਅੱਜ ਵੇਖੋ ਜੀ, ਤੜਕੇ ਸਵੇਰ ਤਿੰਨ ਵਜੇ ਤਿਲਕ ਲਾਇਆ ਜੀ ਆਪਾਂ, ਤੇ ਅੱਜ ਫੇਰ ਸਿੰਘ ਕਾਠੀਆਂ ਪਾਉਣ ਡਿਆ ਆਪਣਾ ਚੱਲ ਆ ਗਈ।
ਹਾਂਜੀ ਬਾਬਾ ਜੀ, ਇਹਨੂੰ ਬੱਗੀ ਬੋਲਦੇ ਆ ਜੀ?
ਹਾਂਜੀ, ਇਹਨੂੰ ਬੱਗੀ ਜਾਂਦੇ ਆ ਜੀ।
ਘੋੜੇ ਵਾਲੀ ਬੱਗੀ ਕਹਿ ਦਿੰਦੇ ਆ।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਦੋਸਤੋ, ਬੱਗੀ ਦੇ ਵੀ ਤੁਹਾਨੂੰ ਕਰਾਤੇ ਆ ਦਰਸ਼ਨ। ਬਾਬਾ ਜੀ, ਆਹ ਨੰਬਰ ਸੋਡਾ ਲਿਖਿਆ ਗਾ?
ਇਹ ਬਾਬਾ ਜੀ ਦਾ ਨੰਬਰ ਹੈ ਜੀ।
ਅੱਛਾ ਜੀ, ਆਹ ਬਾਬਾ ਜੀ ਦਾ ਨੰਬਰ ਆ।
ਹਾਂਜੀ,
ਠੀਕ ਆ ਜੀ, ਬਹੁਤ ਹੀ ਸ਼ਾਨਦਾਰ ਆ ਜੀ।
ਆਹ ਵੇਖੋ ਘੋੜੇ ਦੀ ਚਾਲ ਵੇਖੋ, ਇਹਨੂੰ ਲਿਆ ਘੋੜਾ।
ਆਜੋ ਬਾਬਾ ਜੀ ਇੱਧਰ ਨੂੰ ਤੋਰੋ।
ਆਹ ਘੋੜੇ ਦਾ ਨਾਂ ਸੂਰਮਾ ਜੀ।
ਸੂਰਮਾ ਜੀ, ਵਾਕਈ ਸੂਰਮਿਆਂ ਵਾਲੀ ਚੜ੍ਹਤਾ ਬਾਬਾ ਇਹਦੀ।
ਹਾਂਜੀ, ਤੇ ਸਿੰਘ ਦਾ ਨਾਂ ਮੰਨਾ ਵੇਖ ਘੋੜਾ ਬਾਬਾ ਜੀ,
ਠੀਕ ਆ ਜੀ, ਵਾਕਈ ਸੂਰਮਿਆਂ ਵਾਲੀ ਚੜ੍ਹਤਾ। ਹੋਰ ਬਾਬਾ ਜੀ? ਬਾਬਾ ਤੋਰਿਓ ਅੱਗੇ, ਉੱਥੋਂ ਮੋੜ ਲਿਆਇਓ ਫੇਰ ਕਿਰਾਂ।
ਤੋਰ ਕੇ ਵਿਖਾ ਘੋੜਾ, ਉਧਰੋਂ ਲਿਆ ਘੋੜਾ ਮੋੜ ਕੇ ਇੱਕ ਵਿਖਾ,
ਹਾਂ ਲਓ ਦੋਸਤੋ, ਦੇਖੋ ਦਲ ਪੰਥ ਦੇ ਘੋੜੇ ਦੀ ਕਿੰਨੀ ਵਧੀਆ ਚਾਲ ਆ ਗਈ, ਸਿਰਾ ਗੱਲਬਾਤ ਲੱਗੀ ਪਈ ਹੈਗੀ।
ਲੈ ਆ ਇਥੋਂ,
ਤੇ ਆਪਾਂ ਨੂੰ ਵੀ ਬਹੁਤ ਪ੍ਰੇਮ ਆਗਾ ਜਦੋਂ ਦਲ ਪੰਥ ਦੇ ਘੋੜੇ ਆਉਂਦੇ ਆ, ਕਿਉਂਕਿ ਆਪਾਂ ਘੋੜਿਆਂ ਪ੍ਰਤੀ ਆਪਣਾ ਚੈਨਲ ਆ, ਆਪਾਂ ਘੋੜਿਆਂ ਨੂੰ ਹੀ ਪ੍ਰਮੋਟ ਕਰਨਾਗਾ।
ਲੈ ਆ ਇਥੋਂ।
ਚਲੋ ਇੱਧਰ ਦੀ ਇੱਧਰ ਦੀ ਲੈ ਆਓ ਬਾਬਾ ਜੀ। ਦੇਖੋ ਦੋਸਤੋ ਕਿੰਨਾ ਆਨੰਦਮਈ ਮਾਹੌਲ ਆਗਾ, ਸਿਰਾ ਗੱਲਬਾਤ ਆ। ਘੋੜੇ ਸਾਰੇ ਹੀ ਬਾਬਿਆਂ ਦੇ ਚੜ੍ਹਦੀ ਕਲਾ ਵਾਲੇ ਆਗੇ। ਬਾਬਾ ਚਾਲ ਬਹੁਤ ਸੋਹਣੀ ਹੈ ਇਹਦੀ, ਹਨਾ?
ਹਾਂਜੀ ਬਾਬਾ ਜੀ, ਤਾਈਓ ਘੋੜਾ ਸੂਰਮਾ ਨਾਂ ਰੱਖਿਆ ਸਿੰਘ।
ਠੀਕ ਹੈ ਜੀ,
ਘੋੜਾ ਸਾਂਭਦਾ ਬਹੁਤ ਸੋਹਣਾ ਸਿੰਘ ਜੀ, ਉਹ ਦੇਖੋ
ਠੀਕ ਹੈ ਜੀ। ਬੱਲੇ ਬਾਬਾ, ਬਾਬਾ ਰੂਹ ਖੁਸ਼ ਹੋ ਗਈ ਜਾਨਵਰ ਦੇਖ ਕੇ, ਸਿਰਾ ਗੱਲਬਾਤ ਆ, ਸਿਰਾ। ਦੇਖੋ ਦੋਸਤੋ,
ਧਿਆਨ ਨਾਲ
ਇਹ ਆ ਗੁਰੂ ਦੀ ਲਾਡਲੀ ਫੌਜ, ਜੰਗਾਂ ਜੁੱਧਾਂ ਵਾਲੇ ਘੋੜੇ ਤੇ ਦਲੇਰ ਫੌਜ।
ਦੱਸੋ, ਹੈਗਾ ਹੈਗਾ ਸੂਰਮਾ ਕਿ ਨਹੀਂ?
ਵਾਕਈ ਸੂਰਮਾ ਜੀ। ਠੀਕ ਆ ਜੀ। ਇਹੋ ਜਿਹੇ ਘੋੜੇ ਫਿਰ ਜੰਗ ਦੇ ਮੈਦਾਨਾਂ 'ਚ ਜਾ ਕੇ ਖੜਦੇ ਆ ਬਾਬਾ, ਹਨਾ ਜੀ?
ਹਾਂਜੀ,
ਤੇ ਆਜੋ ਬਾਬਾ ਅੱਗੇ ਆਜੋ, ਸਾਰੇ ਘੋੜਿਆਂ ਬਾਰੇ ਆਪਾਂ ਥੋੜਾ ਥੋੜਾ ਵਿਸਤਾਰ 'ਚ ਦੱਸ ਦਈਏ।
ਇਹ ਸਾਡੇ ਮਹਾਂਕਾਲ ਦਾ ਘੋੜਾ ਜੀ। ਉਹ ਵੇਖੋ ਮਹਾਂਕਾਲ ਵੀ ਤਿਆਰੀ ਕਰੀ ਜਾਂਦਾ ਕਾਠੀ, ਸਭ ਤੋਂ ਪਹਿਲਾਂ ਕਾਠੀ ਪਾਲੀ ਮਹਾਂਕਾਲ ਜੀ ਨੇ।
ਅੱਛਾ ਜੀ, ਠੀਕ ਆ ਜੀ।
ਅੱਜ ਚੱਲ ਆ ਨਾ ਜੀ ਆਪਣਾ
ਬਾਕੀ ਬਾਹਲਾ ਜੀ ਬਾਬੇ ਨੂੰ ਸ਼ੌਂਕ ਆ ਗਿਆ ਇਹਨੂੰ ਤਾਂ, ਤੇ ਸੇਵਾ ਵੀ ਬਹੁਤ ਕਰਦਾ ਘੋੜਿਆਂ ਦੀ।
ਬਾਬਾ ਜੀ। ਇਹ ਘੋੜਾ ਇਹੋ ਜਿਹੀ ਸ਼ੈ, ਜੇ ਇਹਦੇ ਨਾਲ ਪ੍ਰੇਮ ਹੈ ਨਾ ਤੇ ਫੇਰ ਹੀ ਸਾਂਭਿਆ ਜਾਂਦਾ, ਪ੍ਰੇਮ ਤੋਂ ਬਗੈਰ ਇਹ ਸਾਂਭਿਆ ਨਹੀਂ ਜਾਂਦਾ।
ਹੂੰ ਜੀ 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 ਜੀ। ਤੇ ਬਾਬੇ ਦੀ ਤਾਂ ਸੇਵਾ ਸੰਭਾਲ ਦੱਸਦੀ ਹੈਗੀ। ਦੋਸਤੋ ਬਾਬੇ ਦੀ ਨਾ ਅਲੱਗ ਵੀਡੀਓ ਵੀ ਹੈਗੀ, ਤੇ ਆਪਾਂ ਉਹ ਵੀ ਪਾਵਾਂਗੇ ਚੈਨਲ ਤੇ, ਤੇ ਸਪੋਰਟ ਕਰਿਓ। ਤੇ ਆਜੋ ਜੀ ਅੱਗੇ ਆਪਾਂ ਹੋਰ ਘੋੜੇ ਦਿਖਾਉਣੇ ਆਂਗੇ। ਲਓ ਦੋਸਤੋ, ਇੱਕ ਤੁਹਾਨੂੰ ਹੋਰ ਘੋੜਾ ਦਿਖਾਉਣੇ ਆ ਦਲ ਪੰਥ ਦਾ ਚੜ੍ਹਦੀ ਕਲਾ ਵਾਲਾ। ਬਾਬਾ ਜੀ ਇਹਦੇ ਬਾਰੇ ਵੀ ਦੱਸੋ ਜੀ।
ਇਹਦਾ ਨਾਂ ਅਨਮੋਲ ਹੈ ਜੀ।
ਅਨਮੋਲ।
ਇੱਕ ਰੰਗ ਕਾਲਾ, ਕੋਈ ਚਿੱਟਾ ਦਾਗ ਨਹੀਂ ਹੈਗਾ। ਆ ਥੋੜੇ ਜਿਹੇ ਹੁਣ ਆਏ ਆ, ਪਹਿਲਾਂ ਇੱਕ ਰੰਗ ਕਾਲਾ ਹੀ ਘੋੜਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ,
ਬਾਬਾ ਜੀ ਇੱਧਰ ਨੂੰ ਕਰਿਓ ਇਹਦਾ ਮੂੰਹ। ਠੀਕ ਆ, ਅਨਮੋਲ ਰੇਸ਼ਾਂ ਫੁੱਲ ਦਿੰਦਾ ਇਹ ਜੀ।
ਕਾਜਾ ਨਹੀਂ ਪਾਇਆ ਬਾਬਾ ਜੀ, ਕਾਜਾ ਪਾਈਏ ਇਹਨੂੰ।
ਠੀਕ ਹੈ ਜੀ।
ਬੋਲ ਬੰਦ ਕਰ ਲਓ। ਤੇ
ਬਾਬਾ ਜੀ ਜੋ ਆਹ ਲੱਗ ਕੇ ਹਟੀਆਂ ਹੁਣ ਚੋਬਾਂ ਜੀ ਇਹ?
ਇਹ ਨਗਾਰਾ ਹੋਇਆ ਜੀ, ਡਲਿਆਂ ਦਾ ਡਲੇ ਵਰਤ ਲੱਗੇ ਆ ਜੀ।
ਅੱਛਾ ਅੱਛਾ, ਇਹਨੂੰ ਚੋਬਾਂ ਵੀ ਕਹਿ ਦਿੰਦੇ ਹੋ?
ਹਾਂਜੀ, ਚੋਬ ਲੱਗੀ ਆ ਜੀ। ਆ ਸਿੰਘ ਤਿਆਰੀ ਕਰਨ ਡਿਆ ਹੁਣ, ਚਾਲਾਂ ਨੇ ਚਾਲਾ ਜੀ ਇਥੋਂ ਹੁਣ।
ਠੀਕ ਹੈ ਜੀ, ਠੀਕ ਹੈ। ਆਹ ਸਿੰਘ ਸਾਰੇ ਤਿਆਰੀ ਕਰਨ ਲੈ। ਠੀਕ ਹੈ ਜੀ,
ਉਹ ਕੁੱਤਾ ਵੀ ਆਪਣੇ ਨਾਲ ਦਲਦੇ ਆ ਜੀ।
ਠੀਕ ਹੈ ਜੀ, ਠੀਕ ਹੈ,
ਲਿਆਓ ਜੀ, ਖੋਲ ਲਿਆ। ਉਹਦੇ ਆ ਚੀਜ਼ ਵਿਖਾਈਏ ਤੁਹਾਨੂੰ ਇੱਕ।
ਠੀਕ ਹੈ ਜੀ।
ਲਿਆ ਕਿੱਥੇ ਆ?
ਤਾਂ ਤਾਂ ਫਿਲਮ ਮੈਂ ਅੱਗੇ ਆਖਣਾ ਆ ਗਏ।
ਲਓ ਦੋਸਤੋ ਦੇਖੋ, ਬਹੁਤ ਬਹੁਤ ਵਧੀਆ ਸ਼ੌਕੀਨ ਘੋੜੇ ਆ ਦਲ ਪੰਥ ਦੇ, ਚੜ੍ਹਦੀ ਕਲਾ ਵਾਲੇ।
ਆਨੂੰ ਲਿਆ
ਇੱਧਰ ਲਿਆਓ ਜੀ,
ਅੱਛਾ ਜੀ, ਬੱਲੇ ਬਾਬਾ ਜੀ,
ਆ
ਆ ਜਾਓ।
ਪੂਰਾ ਸ਼ੌਂਕ ਆ ਬਾਬਿਆਂ ਨੂੰ ਹੈ।
ਬਾਬੇ ਨੇ ਪੂਰਾ ਸ਼ੌਂਕ ਵਿੱਚ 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 ਕੈਮਰਾ।
ਕਬੂਤਰ ਰੱਖੇ ਵੇ ਆ। ਠੀਕ ਆ,
ਆ ਵੀ ਵੇਖੋ ਜੀ।
ਵਿੱਚ ਵੀ ਦਿਖਾਉਣੇ ਆ ਬਾਬਾ, ਕੋਈ ਨਹੀਂ।
ਆਹ ਕੁੱਤਾ ਵੀ ਆਪਣਾ ਵਾ, ਇਹ ਵੀ ਜੈ ਬੰਦੀ ਦਾ ਹੈ ਇੱਥੇ ਯਾ ਸਾਰੇ ਸ਼ੌਂਕ ਰੱਖੇ ਮਿੱਤਰਾਂ ਨੇ ਤੇ ਆ ਵਿੱਚ ਵੇਖੋ ਜਰਾ ਗਿਆ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸਾਰੇ ਸ਼ੌਂਕ ਆ ਜੀ। ਠੀਕ ਹੈ ਜੀ। ਇੱਕ ਮਿੰਟ ਜੀ ਬਾਬਾ।
ਉਹ ਮਾਂ ਨਿਕਲੋ ਕੀ ਆ
ਲਓ ਦੇਖੋ ਮਿੱਤਰੋ, ਬਾਬਿਆਂ ਦੇ ਸ਼ੌਂਕ, ਕਬੂਤਰ ਰੱਖੇ ਹੈਗੇ ਚੀਨੇ ਉੱਡਣੇ। ਬਾਬਾ ਫਿਰ ਇਹ ਜਦੋਂ ਆਏ ਤੁਸੀਂ ਪੜਾ ਲਾਉਣੇ ਆ ਤੇ ਉੱਡ ਉੱਡ ਵੀ ਜਾਂਦੇ ਆ?
ਨਾ ਜਾ ਕੇ ਛੱਡ ਵੀ ਜਾਈ ਜਾਂਦੇ ਆ।
ਫੇਰ ਫੇਰ ਉੱਥੇ ਹੀ ਆ ਜਾਂਦੇ ਆ?
ਨਹੀਂ, ਇਹ ਦੋ ਤੇ ਨਹੀਂ ਆਏ, ਇਹ ਤੇ ਹੁਣ ਨਵੇਂ ਆ, ਇਹ ਨਵੇਂ ਹੀ ਆ,
ਦੋ ਨਹੀਂ ਆਏ, ਕਈ ਆ ਜਾਂਦੇ ਆ। ਅੱਛਾ ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ।
ਸਾਰੇ ਨਵੇਂ ਰੱਖੇ ਆ। ਇਹ ਜਰਾ ਗਿਆ ਬਾਹਰਲੇ ਮੁਲਕ ਚ ਜਾਣਗੇ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਸਿਰਾ ਗੱਲਬਾਤ ਆ ਗਈ। ਤੇ ਆ ਜਾਓ ਬਾਬਾ ਜੀ, ਅੱਗੇ ਆਪਾਂ ਹੋਰ ਘੋੜੇ ਦਿਖਾਉਣੇ ਆਗੇ।
ਹਾਂਜੀ, ਆ ਸਿੰਘ ਤਿਆਰੀ ਕਰਨ ਡਿਆ ਜੀ।
ਆਹ ਦੇਖੋ ਇੱਧਰ ਸਿੰਘ ਕਰੀ ਜਾਂਦੇ ਆ ਤਿਆਰੇ, ਚਾਲਾ ਮਾਰਨਾ ਅੱਜ।
ਚੱਲ ਚੱਲ।
ਆ ਜਾਓ ਬਾਈ ਦੋਸਤੋ, ਇੱਧਰ ਦੇਖੋ ਗੁਰੂ ਕੀ ਲਾਡਲੀਆਂ ਫੌਜਾਂ ਦੇ ਘੋੜੇ।
ਆ ਵੀ ਸਿੰਘ ਸਾਰੇ ਸਾਰੀਆਂ ਝੋਲੇ ਲਾ ਕੇ ਬੰਨ ਕੇ ਨਾ ਗੱਡੀ 'ਚ ਰੱਖਣੀਆਂ ਜੀ ਹੁਣ, ਅਗਲੇ ਪੜਾਅ ਤੇ ਫੇਰ ਇਦਾਂ ਲਾਉਣਗੇ।
ਅੱਛਾ ਅੱਛਾ, ਇਹ ਆਪੋ ਆਪਣੀ ਡਿਊਟੀ ਹੁੰਦੀ ਹੈ ਜੀ ਹਨਾ, ਕੱਲੇ ਕੱਲੇ ਸਿੰਘ ਦੀ।
ਹਾਂਜੀ, ਆ ਨਿਹਾਲ ਸਿੰਘ ਹੈ ਨਾਂ ਇਹਦਾ ਜੀ,
ਠੀਕ ਹੈ ਜੀ। ਕਿਹਦਾ ਜੀ?
ਆਹ ਸਿੰਘ ਦਾ ਜੀ।
ਅੱਛਾ, ਆਹ ਸਿੰਘ ਦਾ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਾ ਕਰੀ ਜਾਂਦੇ ਆ ਤਿਆਰੀਆਂ? ਠੀਕ ਆ ਜੀ। ਬਾਬਾ ਜੀ ਗੱਦੀ ਵਾਲਾ ਘੋੜਾ ਆਪਣਾ ਇਹਨਾਂ ਚ ਆ ਕੋਈ?
ਉਹੋ ਜਿਹੜਾ ਕਾਲਾ ਘੋੜਾ ਵਿਖਾਇਆ ਸੀ
ਅੱਛਾ ਅੱਛਾ, ਉਧਰ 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 ਲੈ ਗਏ। ਠੀਕ ਹੈ ਜੀ। ਆਹ ਦੇਖੋ ਜੀ, ਬਹੁਤ ਹੀ ਸ਼ਾਨਦਾਰ ਘੋੜੇ ਹੈਗੇ।
ਜੀ।
ਬਾਬਾ ਇੱਕ ਜ਼ਰੂਰ ਦੱਸੋ ਇਸ ਘੋੜੇ ਨੂੰ ਵੀ ਇਸ ਤਰ੍ਹਾਂ ਉੱਪਰ ਦੀ ਕਿਵੇਂ ਬੰਨਿਆ ਵਾ, ਵੀ ਇਹਨੂੰ ਕੀ ਬੋਲਦੇ ਆ ਜਿਹੜੇ ਆਪਣੇ ਭਰਾਵਾਂ ਨੂੰ ਪਤਾ ਲੱਗ ਸਕੇ।
ਹੁਕਮ। ਹਾਂਜੀ, ਇਹਨੂੰ ਕਮਰ ਕੱਸਾ ਆਂਦੇ ਆ ਜੀ, ਕਮਰ ਕੱਸਾ ਲਾਇਆ ਘੋੜੇ ਨੂੰ ਜੀ।
ਕਮਰ ਕੱਛਾ।
ਹਾਂਜੀ, ਇਹਨੂੰ ਘੋੜੇ ਇਹਨੂੰ ਜਿਵੇਂ ਹੁਣ ਮੰਨ ਲਓ ਜੇ ਘੋੜੇ ਦੇ ਨਾਲ ਫੜਨਾ ਹੈ, ਇਹਦਾ ਇਹੋ ਰੱਸਾ ਇਹਦੇ ਕਾਜੇ ਦੇ ਨਾਲ ਬੰਨ ਕੇ ਨਾ ਉਸੇ ਰੱਸੇ ਨੇ ਫੜ ਲੈਣਾ,
ਠੀਕ ਹੈ। ਅੱਛਾ ਅੱਛਾ ਜੀ, ਠੀਕ ਹੈ। ਵੀ ਇਹ ਖਰਾਬ ਨਹੀਂ ਕਰਦਾ, ਫਿਰ ਨਾਲ ਤੁਰਿਆ ਜਾਊ ਸਹੀ ਸਲਾਮਤ।
ਖਰਾਬ ਨਾ ਕਰੂਗਾ ਬਸ। ਹਾਂਜੀ,
ਠੀਕ ਆ। ਤੇ ਦੇਖੋ ਦੋਸਤੋ, ਘੋੜਾ ਦੇਖ ਕੇ ਨਾ ਤੁਹਾਡੀ ਰੂਹ ਖੁਸ਼ ਹੋ ਜੂਗੀ, ਬਹੁਤ ਹੀ ਵਧੀਆ ਸਿਰੇ ਦਾ ਸ਼ੌਕੀਨ ਘੋੜਾ ਗਾ, ਲੈਂਥ ਲੁੰਥ ਕਮਾਇਤ ਕਲਰ ਦਾ ਗਾ।
ਹੋਰ ਬਾਬਾ ਆਪਣੇ ਘੋੜਿਆਂ ਬਾਰੇ ਕੋਈ ਨਾਂ ਨੂੰ ਦੱਸ।
ਆਹ ਪ੍ਰਿੰਸ ਹੈ ਜੀ, ਆ ਘੋੜੇ ਦਾ ਨਾਂ ਜੀ।
ਜਿਹੜਾ ਅੱਗੇ ਖੜਾ।
ਹਾਂਜੀ, ਇਹ ਨਾ ਥੋੜਾ ਜਿਹਾ ਬਿਮਾਰ ਹੋ ਗਿਆ, ਹੁਣ ਕਾਇਮ ਹੈ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ ਜੀ, ਠੀਕ ਆ ਜੀ। ਆਹ ਪ੍ਰਿੰਸ ਘੋੜਾ ਗਾ।
ਹਾਂਜੀ, ਇਹਨੂੰ ਕਨਾਰ ਹੋ ਗਈ ਸੀ ਤੇ ਇਹਨੂੰ ਵਾਹਵਾ ਹੀ ਵਿਗੜ ਗਈ ਸੀ ਕਨਾਰ।
ਅੱਛਾ ਜੀ, ਫਿਰ ਤੁਸੀਂ ਤਾਂ ਦੇਸੀ ਇਲਾਜ ਹੀ ਕੀਤਾ ਹੋਊ।
ਤੇ ਜਿੱਦਾਂ ਅਸੀਂ ਬਾਬਾ ਜੀ ਧੂਣੀ ਧਾਣੀ ਦਿੰਦੇ ਰਹੇ ਆ, ਆਟੇ ਦੀ, ਖੰਡ ਦੀ, ਕੋਈ ਆਪਾਂ ਕੱਪ ਕੱਪੜਾ ਸਾੜ ਕੇ ਜਾਂ ਧੂਣੀ ਦੇਤੀ।
ਅੱਛਾ ਜੀ, ਅੱਛਾ ਜੀ, ਅੱਛਾ।
ਹਾਂਜੀ,
ਦੋਸਤੋ ਆਹ ਗੱਲਾਂ ਨਾ ਨੋਟ ਕਰ ਲਿਓ, ਜਿਹੜੇ ਘੋੜੇ ਨੂੰ ਕਨਾਰ ਹੋਵੇ। ਇੱਕ ਵਾਰੀ ਬਾਬਾ ਮਾੜਾ ਜਿਹਾ ਦੱਸਿਓ ਵੀ ਕੀ ਕੀ ਦਿੱਤਾ ਇਹਨੂੰ ਕਨਾਰ ਤੋਂ।
ਆਪਾਂ ਕੋਈ ਕੋਲੇ ਪਾ ਕੇ ਨਾ ਜੀ, ਤੇ ਉਹਦੇ ਉੱਤੇ ਜਾਂ ਆਟਾ ਆਟਾ ਖੰਡ ਤੇ ਜਾਂ ਸੂੜਾ, ਇਹ ਇਹਦੀ ਧੂਣੀ ਦੇਣੀ ਹੈ।
ਹਾਂਜੀ। ਅੱਛਾ ਜੀ, ਅੱਛਾ ਜੀ,
ਕੋਈ ਉੱਤੇ ਚੀਜ਼ ਪਾ ਕੇ ਨਾ ਘੋੜੇ ਦੇ ਮੂੰਹ ਦੇ, ਜਿਹੜੀ ਚੰਗੀ ਰੀਹ ਨਾ ਧੂਣੀ ਘੋੜੇ ਦੇ ਨਾਸਾਂ ਨੂੰ ਜਾਵੇ।
ਠੀਕ ਹੈ ਜੀ। ਹਾਂ, ਨਾਸਾਂ 'ਚ ਜਾਵੇ ਬਿਲਕੁਲ, ਉਹਦੇ ਨਾਲ ਠੀਕ ਹੋ ਗਿਆ ਨਾ।
ਹਾਂਜੀ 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 ਆਹ ਵੇਖੋ ਮਹਾਰਾਜ ਦੀ ਕਿਰਪਾ ਹੋ ਗਈ।
ਹੁਣ ਤਾਂ ਸੱਟਦਾ ਸੁੱਟਦਾ ਨਹੀਂ ਰੇਸ਼ਾ।
ਅੱਗੇ ਤੇ ਬਾਬਾ ਜੀ ਇਦਾਂ ਸੀ ਕਿ ਜਿਵੇਂ ਨਾ ਘੋੜੇ ਦੇ ਪਾਣੀ ਆਇਆ, ਪਾਣੀ ਨਿਕਲੀ ਜਾਂਦਾ ਸੀ।
ਅੱਛਾ ਅੱਛਾ ਅੱਛਾ, ਸੱਤ ਵਚਨ ਜੀ।
ਹਾਂਜੀ, ਹੁਣ ਤੇ ਕਾਇਮ ਹੈ ਮਹਾਰਾਜ ਦੀ ਕਿਰਪਾ।
ਠੀਕ ਆ ਜੀ।
ਆਹ ਟੁੱਟ ਵੀ ਵਾਹਵਾ ਗਿਆ ਹੈ, ਰਾਜੀ ਬੜਾ ਇਹ ਘੋੜਾ, ਇਹ ਕਿਨਾਰ ਨੇ ਹੀ ਸਾਰਾ ਖਿੱਚ ਲਿਆ ਘੋੜਾ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ। ਦੇਖੋ ਦੋਸਤੋ, ਇੱਕ ਹੋਰ ਘੋੜੇ ਦੇ ਤੁਹਾਨੂੰ ਦਰਸ਼ਨ ਕਰਾਉਣੇ। ਬਾਬਾ ਜੀ ਇਹਦਾ ਕੀ ਨਾਮ ਆ?
ਇਹਦਾ ਨਾਂ ਹੀ ਗੱਜਣ।
ਗੱਜਣ।
ਹਾਂਜੀ।
ਗੱਜਣ, ਠੀਕ ਆ। ਗੱਜਣ ਵਰਗੀ ਚੜ੍ਹਾਈ ਹੈ ਇਹਦੀ ਹੈ।
ਹਾਂਜੀ।
ਠੀਕ ਹੈ, ਜਿਵੇਂ ਗੱਜਣ ਵੈਲੀ ਦੀ ਚੜ੍ਹਾਈ ਹੁੰਦੀ ਸੀਗੀ ਪੁਰਾਣਿਆਂ ਸਮਿਆਂ 'ਚ ਦੱਸਦੇ ਆ, ਉਸ ਤਰ੍ਹਾਂ ਦੀ ਚੜ੍ਹਾਈ ਹੈ।
ਹਾਂਜੀ। ਠੀਕ ਹੈ ਜੀ।
ਬਾਬਾ ਇਹਦੇ ਕਾਠੀ ਕੁੱਠੀ ਲੱਗ ਗਈ ਸੀ?
ਇਹਦੇ ਕਾਠੀ ਲੱਗ ਗਈ ਬਾਬਾ ਜੀ, ਮੁੰਡੇ ਨੇ ਕਾਠੀ ਲਾ ਦੀ ਸੀ।
ਅੱਛਾ ਅੱਛਾ, ਠੀਕ ਹੈ, ਕਈ ਵਾਰੀ ਹੋ ਜਾਂਦਾ ਗਾ, ਚਲੋ ਕੋਈ ਨਹੀਂ।
ਹਾਂਜੀ।
ਆ ਜਾਓ, ਆਹ ਡੱਬਾ ਆ ਗਿਆ ਹਨਾ।
ਆਹ ਡੱਬਾ ਘੋੜਾ ਜੀ ਆਪਣਾ, ਛਾਲਾਂ ਮਾਰਦਾ, ਛਾਲਾਂ ਮਾਰਦਾ ਮਹੱਲੇ ਦੇ,
ਇਹ ਮਹੱਲੇ 'ਚ ਬਹੁਤ ਛਾਲਾਂ ਛੂਲਾਂ ਮਾਰਦਾ।
ਲੱਤ ਬੜੀ ਫੇਰਦਾ ਜੀ।
ਠੀਕ ਆ।
ਹਾਂਜੀ।
ਹਰੇਕ ਤਾਂ ਫਿਰ ਇਹਦੇ ਤੇ ਸਵਾਰੀ ਵੀ ਨਹੀਂ ਕਰਦਾ ਹੋਣਾ ਬਾਬਾ?
ਕਰਦੇ ਅਸੀਂ, ਕਰ ਲੈਂਦੇ ਹਾਂ ਅਸੀਂ ਤਾਂ ਅਸੀਂ ਤਾਂ ਸਵਾਰ ਹਾਂ।
ਕਰ ਲੈਨੇ। ਠੀਕ ਆ। ਆਹੋ ਵੀ ਅਣਜਾਣ ਜਿਹੜਾ ਸਿੰਘ ਆ ਕੋਈ ਉਹ ਨਹੀਂ ਕਰਦਾ ਹੋਣਾ, ਜਿਹੜੇ ਜਾਣਦੇ ਆ ਸਿੰਘ ਉਹੀ ਕਰਦੇ ਹਨਾ।
ਤੂੜੀ ਪਾ। ਹਾਂ, ਆਪਣਾ ਲਾਲੀ ਘੋੜਾ ਜੀ।
ਲਾਲੀ ਆ ਗਿਆ ਜੀ।
ਹਾਂਜੀ।
ਆਹ ਲਾਲੀ ਘੋੜਾ ਦੋਸਤੋ ਦੇਖੋ ਬਾਬਿਆਂ ਦਾ, ਬਹੁਤ ਹੀ ਸ਼ਾਨਦਾਰ ਆ।
ਬਾਜ ਘੋੜਾ ਜੀ ਆਪਣਾ ਗੱਦੀ ਵਾਲਾ।
ਆਹ ਬਾਜ ਆ ਗਿਆ, ਇਹ ਵੀ ਗੱਦੀ ਵਾਲਾ ਆ ਗਿਆ ਜੀ।
ਹਾਂਜੀ।
ਠੀਕ ਆ, ਬਹੁਤ ਚੜ੍ਹਤਾ ਬਾਬਾ ਜੀ ਇਹਦੀ ਵੀ, ਸਿਰੇ ਦਾ ਸ਼ੌਕੀਨ ਆਗਾ।
ਵੇ
ਗੱਦੀ ਵਾਲਾ ਘੋੜੇ ਦੇ ਕਰੋ ਦਰਸ਼ਨ ਦੋਸਤੋ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜਿਹੜੇ ਭਰਾਵਾਂ ਨੇ ਆਪਣਾ ਫੇਸਬੁੱਕ ਪੇਜ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel Dildar Bande ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਬਾਬਾ ਆਹ
ਆ ਵੀ ਲਾਲੀ ਘੋੜਾ।
ਇਹ ਵੀ ਲਾਲੀ ਆ ਗਿਆ, ਤੇ ਇੱਕ ਹੋਰ ਰਹਿ ਗਿਆ ਪਰਾਂ ਹਨਾ ਬਾਬਾ।
ਹਾਂ, ਉਹ ਨਿਹਾਲ ਘੋੜਾ ਜੀ ਆਪਣਾ ਬੱਗੀ ਵਾਲਾ।
ਠੀਕ ਠੀਕ ਆ, ਠੀਕ ਆ। ਤੇ ਬਾਬਾ ਫਿਰ ਹੁਣ ਤੂੜੀ ਇਹਦੇ ਚ ਛਾਣ ਕੇ ਬੰਨ ਲਈ ਆ?
ਹਾਂਜੀ, ਬੰਨ ਕੇ ਇਹਨੂੰ ਖਿਆਨੇ 'ਚ ਰੱਖ ਦੇਣੀ ਹੈ।
ਅੱਛਾ, ਖਜ਼ਾਨੇ ਚ ਰੱਖ ਦੇਣੀ, ਫਿਰ ਜਾ ਕੇ ਜਿੱਥੇ ਅੱਜ ਪੜਾ ਲਾਉਣਾ ਉੱਥੇ ਆਪਦੀਆਂ ਆਪਦੀਆਂ ਝੋਲੀਆਂ ਲਾ ਲੈਣੀਆਂ ਹਨਾ।
ਹਾਂਜੀ, ਲਾ।
ਠੀਕ ਆ ਬਾਬਾ ਇਹ।
ਹਾਂਜੀ, ਉਹ ਆਪਣੇ ਬਾਬੇ ਜੀ ਦਾ ਘੋੜਾ ਜੀ, ਬਾਬੇ ਸਰਸੋਂ ਦਾ ਜੀ।
ਠੀਕ ਆ ਜੀ, ਠੀਕ ਆ ਜੀ। ਉਹ ਤਾਂ ਬਾਬਾ ਉਧਰ ਫਿਲਮ ਆਇਆ ਆਪਾਂ ਪਹਿਲਾਂ। ਤੇ ਬਾਬਾ ਦੂਜਾ ਨਹੀਂ, ਇੱਕ ਇੱਕ ਸਿੰਘ ਕਿੰਨੇ ਕਿੰਨੇ ਘੋੜੇ ਸਾਂਭ ਲੈਂਦਾ ਦਲ ਪੰਥ ਚ?
ਬਸ ਜਿੰਨੇ ਸਮਾ ਤੇ ਉਹਨੇ ਸਾਂਭ ਲੈਂਦਾ।
ਅੱਛਾ, ਜਿੰਨਿਆਂ ਦਾ ਹੁਕਮ ਕਰਤਾ ਹਨਾ।
ਹਾਂਜੀ, ਆਹ ਜਿਹੜੇ ਇੰਨੇ ਵੀ ਘੋੜੇ ਖੜੇ ਨਾ, ਇਹ ਅਸੀਂ ਸਾਂਭੀ ਨੇ ਚਾਰ ਪੰਜ ਬੰਦੇ।
ਅੱਛਾ, ਠੀਕ ਆ, ਠੀਕ ਆ। ਆ ਜਿੰਨੇ ਵੀ ਘੋੜੇ ਖੜੇ ਆ ਦੋਸਤੋ ਦੇਖੋ, ਇਹ ਚਾਰ ਪੰਜ ਸਿੰਘ ਬਾਬਾ ਜੀ ਵਰਗੇ ਸਾਂਭ ਰਹੇ ਆ ਤੇ ਬਹੁਤ ਹੀ ਵਧੀਆ ਸ਼ਾਨਦਾਰ ਘੋੜੇ ਆ।
ਤੇ ਇੱਥੇ ਦਰਖਤਾਂ ਦੀ ਛਾਂ ਵੀ ਬਹੁਤ ਸੀ, ਆਨੰਦਮਈ ਬਹੁਤ ਮਾਹੌਲ ਸੀਗਾ, ਸਿਰਾ ਗੱਲਬਾਤ ਲੱਗੀ ਪਈ ਆ। ਬਾਬਾ ਜੀ ਹੋਰ ਕੁਝ ਕਹਿਣਾ ਚਾਹੁੰਦੇ ਆ?
ਬਾਈ ਚੜ੍ਹਦੀ
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲਓ ਬਾਈ ਮਿੱਤਰੋ, ਆਹ ਸੀਗੇ ਦਲ ਪੰਥ ਦੇ ਘੋੜੇ ਤੇ ਆਪਾਂ ਸੋਨੂੰ ਫਿਲਮਾਤੇ ਆ। ਤੇ ਆ ਗੋਰੇ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ ਸਾਡੇ ਪਿੰਡ ਦੇ ਨੂੰ, ਇਹ ਵੀ ਬਹੁਤ ਬਾਬਿਆਂ ਨਾਲ ਪ੍ਰੇਮ ਆ, ਆਉਂਦਾ ਜਾਂਦਾ ਰਹਿੰਦਾ ਇੱਥੇ, ਘੋੜਿਆਂ ਨੂੰ ਵੀ ਸੇਵਾ ਕਰਦਾ ਗਾ, ਪਾਣੀ ਪੂਣੀ ਪਿਆਉਂਦਾ ਹੁੰਦਾ ਗਾ। ਤੇ ਦੋਸਤੋ ਜਦੋਂ ਵੀ ਕਦੇ ਵੀ ਦਲ ਪੰਥ ਤੁਹਾਡੇ ਨਗਰ 'ਚ ਪਹੁੰਚੇ ਤਾਂ ਉਹਦੀ ਵੱਧ ਚੜ੍ਹ ਕੇ ਸੇਵਾ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਮੁੱਢ ਤੋਂ ਦਲ ਪੰਥ ਤੁਰੇ ਹੋਏ ਹੈਗੇ ਤੇ ਦਲ ਪੰਥ ਨੂੰ ਵੇਖ ਕੇ ਵੀ ਬੜੇ ਬੰਦਿਆਂ ਨੂੰ ਸ਼ੌਂਕ ਪੈਦਾ ਹੁੰਦਾ ਗਾ ਘੋੜੇ ਘੋੜੀਆਂ ਰੱਖਣ ਦਾ। ਤੇ ਲਓ ਬਾਈ ਮਿੱਤਰੋ, ਮਿਲਦੇ ਹਾਂ ਆਪਾਂ ਹੋਰ ਕਿਸੇ ਨਵੀਂ ਵੀਡੀਓ 'ਚ। ਤੇ ਜੇ ਕਿਸੇ ਵੀ ਭਰਾ ਨੇ ਆਪਣੇ ਜਾਨਵਰ ਦੀ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ ਤੇ ਜਾਂ ਘਰ ਬੈਠੇ ਤੁਸੀਂ ਆਪਣਾ ਜਾਨਵਰ ਸੇਲ ਕਰਵਾਉਣਾ ਚਾਹੁੰਦੇ ਹੋ, ਸਾਨੂੰ ਪੰਜ ਤੋਂ ਸੱਤ ਆਪਣੇ ਜਾਨਵਰ ਦੀਆਂ ਵੀਡੀਓ ਭੇਜ ਕੇ, ਦੋ ਤਿੰਨ ਫੋਟੋ ਭੇਜ ਕੇ, ਤੇ ਉਸ ਤੋਂ ਪਹਿਲਾਂ ਪਰ ਸਾਡੇ ਨਾਲ ਫੋਨ 'ਤੇ ਜ਼ਰੂਰ ਗੱਲਬਾਤ ਕਰ ਲਿਓ, ਆਪਾਂ ਤੁਹਾਡੀ ਐਡ ਕਰ ਦਿਆਂਗੇ।
ਪ੍ਰਿੰਸ ਦੀ ਘੋੜੀ ਚ ਪਾ ਝੋਲੀ ਚ।
ਤੇ ਜੇ ਕਿਸੇ ਨੇ ਚੰਗੇ ਸ਼ਾਰਟ ਸ਼ੂਟ ਕਢਵਾ ਕੇ ਵੀਡੀਓ ਕਰਵਾਉਣੀ ਹੋਵੇ ਤਾਂ ਵੀ ਸਾਡੇ ਨਾਲ ਕਰ ਲਿਓ ਸੰਪਰਕ, ਸਾਡਾ ਨੰਬਰ ਨੋਟ ਕਰ ਲਓ ਇਕਿਆਸੀ ਨੌ ਅੱਸੀ ਬਿਆਲੀ ਚਾਰ ਤਰਵੰਜਾ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਤੇ ਖਾਲਸਾ ਫੌਜ ਦੇ ਦਲ ਪੰਥ ਦੇ ਘੋੜੇ ਕਿੱਦਾਂ ਦੇ ਲੱਗੇ ਤੁਸੀਂ ਜ਼ਰੂਰ ਦੱਸਿਓ। ਆਪਣਾ ਘੋੜਿਆਂ ਪ੍ਰਤੀ ਚੈਨਲ ਆ ਤੇ ਇਸ ਕਰਕੇ ਆਪਾਂ ਘੋੜਿਆਂ ਨੂੰ ਹੀ ਪ੍ਰਮੋਟ ਕਰਦੇ ਆਂਗੇ। ਧੰਨਵਾਦ ਜੀ।